ਉਹ ਕੀ ਹੈ ਵਰਦੀ ਤੋਂ ਬਿਨਾਂ?
ਆਰਐਸਐਸ ਕੇ ਬੰਦੇ ਹੈਗੇ ਉਹ ਸਾਰੇ, ਵਿੱਚ ਆਰਐਸਐਸ ਵਾੜੀ ਹੋਈ ਉਹਨਾਂ ਨੇ। ਪੁਲਿਸ ਘੱਟ ਹੈ, ਆਰਐਸਐਸ ਦੇ ਬੰਦੇ ਜ਼ਿਆਦਾ। ਆ ਇੱਧਰ ਸਾਹਮਣੇ ਜਿਹੜੇ ਆਰਐਸਐਸ ਕੇ ਟੱਟੂ ਹੈ, ਜਿਹੜੇ ਜੈ ਸ਼੍ਰੀ ਰਾਮ ਕੇ ਨਾਰੇ ਲੈਂਦੇ ਆ। ਪੁਲਿਸ ਮੁਲਾਜ਼ਮ ਕਦੇ ਵੀ ਜੈ ਸ਼੍ਰੀ ਰਾਮ ਕੇ ਨਾਰੇ ਨਹੀਂ ਲਾਊਗਾ।
ਹਾਂ, ਬਿਲਕੁਲ ਬਿਲਕੁਲ।
ਕਿਉਂਕਿ ਉਹ ਗਵਰਨਮੈਂਟ ਕੇ।
ਅੱਛਾ, ਇਹਨਾਂ ਨੇ ਲਗਾਏ ਨੇ ਨਾਰੇ?
ਇਹਨਾਂ ਨੇ ਜੈ ਸ਼੍ਰੀ ਰਾਮ ਕੇ ਨਾਰੇ ਲਾਉਂਦੇ, ਉਹ ਆਰਐਸਐਸ ਕੇ ਟੱਟੂ ਹੈ ਸਾਲੇ।
ਉਹ ਬਿਨਾਂ ਵਰਦੀ ਤੋਂ ਕਿਵੇਂ?
ਬਿਨਾਂ ਵਰਦੀ ਤੋਂ ਆਰਐਸ ਉਹ ਆਰਐਸਐਸ ਟੌਂਟ ਮਾਰਦੇ ਆ,
ਵੀਰੇ, ਬਿਨਾਂ ਵਰਦੀ ਤੋਂ ਸਿਵਲ 'ਚ ਖੜੇ ਆ, ਮੁੰਡਿਆਂ ਨੂੰ ਛੇੜਦੇ ਆ, ਟੌਂਟ ਮਾਰਦੇ ਆ ਮੁੰਡਿਆਂ ਨੂੰ,
ਅੱਛਾ
ਆਰਐਸਐਸ ਕੇ।
ਮਜ਼ਾਕ ਕਰਦੇ ਆ, ਵਿੱਚ ਆਰਐਸਐਸ ਦੇ ਨਾਰੇ ਲਾ ਰਹੇ ਇਹਨਾਂ 'ਚ।
ਅੱਛਾ। ਆ ਦੇਖੋ ਦੋਸਤੋ, ਦੇਖ ਸਕਦੇ ਹੋ ਤੁਸੀਂ, ਅਗਰ ਪ੍ਰਸ਼ਾਸਨ ਦੇ ਬੰਦੇ ਨੇ, ਇਹ ਪ੍ਰਸ਼ਾਸਨਿਕ ਨੇ, ਤਾਂ ਇਹ ਬਿਨਾਂ ਵਰਦੀ ਤੋਂ ਕਿਵੇਂ ਨੇ? ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬਿਨਾਂ ਵਰਦੀ ਤੋਂ ਬਾਰਡਰ ਦੇ ਉੱਤੇ ਖੜੇ ਨੇ। ਆਪਾਂ ਇਸ ਟਾਈਮ ਖੜੇ ਆ ਜੀ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ। ਇੱਕ ਸਾਈਡ ਕਿਸਾਨ ਖੜੇ ਨੇ, ਤੁਸੀਂ ਦੇਖ ਸਕਦੇ ਹੋ, ਤੇ ਦੂਜੀ ਸਾਈਡ ਸੈਨਾ ਖੜੀ ਹੈ, ਤੇ ਸੈਨਾ ਦੇ ਵਿੱਚ ਆ ਬਿਨਾਂ ਵਰਦੀ ਵਾਲੇ ਕੀ ਕਰ ਰਹੇ ਨੇ, ਆ ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਕੀ ਕਹਾਂਗੇ ਹੁਣ ਪ੍ਰਸ਼ਾਸਨ ਦੀ, ਕੀ ਕਹਿਣਾ ਚਾਹੋਗੇ ਦੋਸਤੋ? ਆ ਦੇਖੋ, ਬਿਨਾਂ ਵਰਦੀ ਵਾਲੇ, ਕੀ ਇਹਨਾਂ ਕੋਲੇ ਵਰਦੀ ਨਹੀਂ ਹੈਗੀ ਜਾਂ ਵੈਸੇ ਹੀ ਫੜ ਲਿਆਂਦੇ ਇਹ ਕਿਤੋਂ, ਜਾਂ ਕੋਈ ਨਵੀਂ ਭਰਤੀ ਕੀਤੀ ਹੈ? ਹਾਂ ਬਿਲਕੁਲ,
ਆਰਐਸਐਸ ਦੇ ਮੈਂਬਰ ਆ ਇਹ, ਇਹਨਾਂ ਨੇ ਗੋਲੀਆਂ ਚਲਾਉਣ ਨੂੰ ਰੱਖੇ ਆ। ਕਿਉਂ ਵਰਦੀ ਵਾਲਿਆਂ ਦਾ ਨਾਮ ਪੈ ਜਾਂਦਾ, ਬਿਨਾਂ ਵਰਦੀ ਵਾਲੇ ਨੂੰ ਕੋਈ ਨਹੀਂ ਜਾਣਦਾ ਉਰੇ।
ਕੋਈ ਨਹੀਂ ਜਾਣਦਾ। ਬਿਲਕੁਲ ਬਿਲਕੁਲ।
ਬਿਨਾਂ ਵਰਦੀ ਤੋਂ ਇਹਨਾਂ ਦਾ ਕੋਈ ਨਿਸ਼ਾਨ ਹੀ ਨਹੀਂ। ਇਹਨਾਂ ਨੂੰ ਕੀ ਆਖਾਂਗੇ, ਆਰਐਸਐਸ ਦੇ ਬੰਦੇ ਆ ਇਹਨਾਂ 'ਚ, ਇਹ ਇਹਨਾਂ ਨੇ ਰੱਖਿਆ ਸਿੱਧੀਆਂ ਗੋਲੀਆਂ ਚਲਾਉਣ ਨੂੰ।
ਅੱਛਾ, ਠੀਕ ਹੈ।
ਹੁਣ ਇਹ ਜਦੋਂ ਗੋਲੀਆਂ ਚਲਾਉਣਗੇ ਫਿਰ ਇਹਨਾਂ ਕਣੀ ਸਾਡੀਆਂ ਸੋਟੀਆਂ ਚੱਲਣਗੀਆਂ। ਅਸੀਂ ਤਿਆਰ ਆ, ਕੋਈ ਗੱਲ ਨਹੀਂ, ਗੋਲੀਆਂ ਖਾਣ ਨੂੰ ਵੀ ਤਿਆਰ ਆ, ਤੇ ਪਹਿਲਾਂ ਬਿਨਾਂ ਵਰਦੀ ਵਾਲੀ ਠੋਕਣੇ ਆਪਾਂ।
ਬਾਰਾਂ ਬੋਰ ਦੀ ਫੜਾਈ ਆ ਮੈਂ ਮੁੰਡੇ ਨੂੰ ਇੱਥੇ ਜਾ ਕੇ ਖੋਲ।
ਕਿਹੜਾ ਮੁੰਡਾ?
ਆ ਸੀ ਖੜ ਕੇ ਗੱਡੀ ਦਾ ਐਨ ਸ਼ੀਸ਼ੇ ਮੈਂ ਵਿੱਚੋਂ ਨਿਕਲ ਨਹੀਂ ਸਕਿਆ ਹੈਗਾ, ਐਨ ਮਾਰ ਕੇ ਗਏ ਨੇ ਮੇਰੇ।
ਤੂੰ ਗੱਡੀ 'ਚ ਤੁਸੀਂ ਬੈਠੇ ਸੀ?
ਗੱਡੀ 'ਚ ਮੈਂ ਬੈਠਾ ਸੀਗਾ।
ਇਹ ਇਹ ਕਾਹਦੇ ਨਾਲ ਤੋੜੀ ਆ ਇਹ?
ਡਾਂਗਾ ਨਾਲ ਬਈ, ਡਾਂਗਾ ਨਾਲ ਆ ਡਾਂਗਾ ਵਰੀਆਂ ਹੋਈਆਂ ਨੇ, ਦੇਖਦਾ ਸੀ ਤੈਨੂੰ ਆਪ ਹੀ ਨਹੀਂ ਪਤਾ ਲੱਗ।
ਕਿੰਨੇ ਕਿੰਨੇ ਕੁ ਆ ਗਏ ਸੀ ਇਹ ਇਧਰੋਂ?
ਇਧਰੋਂ ਘੱਟੋ ਘੱਟ ਪੰਜਾਹ ਬੰਦੇ ਹੋਣਗੇ ਜਦੋਂ ਸਾਨੂੰ ਇੱਥੇ ਘੇਰਾ ਨਿਸ਼ਾਨ ਸਾਹਿਬ ਨੂੰ ਚਿੰਬੜੇ ਨੇ ਆਪਣੇ ਨੂੰ ਆ ਕੇ।
ਅੱਛਾ।
ਹਾਂਜੀ, ਅਸੀਂ ਨਹੀਂ ਖੜਾ ਸਾਡਾ, ਅਸੀਂ ਇੱਥੋਂ ਭੱਜੇ ਨਹੀਂ ਚਾਹੀਦੀ ਭੈਣ ਦੇ ਮੈਂ ਮਰਨਾ ਮਨਜ਼ੂਰ ਇੱਥੇ। ਇਹਦਾ ਵਾਹਿਗੁਰੂ ਦੀ ਕਿਰਪਾ ਬਾਈ। ਨਿਸ਼ਾਨ ਸਾਹਿਬ ਹੱਥ ਬੰਨ ਕੇ ਬੇਨਤੀ ਹੈ, ਜੇ ਨਿਸ਼ਾਨ ਸਾਹਿਬ ਲਾਉਣੇ ਹੋ ਤਾਂ ਰਾਖੀ ਜ਼ਰੂਰ ਕਰੋ, ਨਹੀਂ ਲਾਇਆ ਨਾ ਕਰੋ ਬਾਈ।
ਹਾਂ, ਰਾਖੀ ਜ਼ਰੂਰ ਕਰੋ। ਹਾਂ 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 ਹਾਂ।
ਆਪਦੀ ਜ਼ਮੀਰ ਦੀ ਖਾਤਰ ਯਾਰ, ਸਾਨੂੰ ਤਾਂ ਇੱਕੇ ਉਹ ਸੀਗਾ, ਸਾਨੂੰ ਤਾਂ ਦੀਪ ਸਿੱਧੂ ਦੀ ਯਾਦ ਆ ਗਈ, ਆਪਦਾ ਨਿਸ਼ਾਨ ਨਹੀਂ ਛੱਡਣਾ ਜਿਹਦੀ ਅਸੀਂ ਸ਼ਹੀਦ ਹੋ ਜਾਂਦੇ। ਆਹ ਦੇਖ ਲਓ, ਸਾਹਮਣੇ ਗੋਲੀਆਂ ਮਾਰ ਕੇ ਗਏ ਨੇ। ਮੇਰੇ ਪੈਰ ਤੇ ਆਹ ਗੋਲਾ ਮਾਰਿਆ ਇਹਨਾਂ ਨੇ, ਮੇਰਾ ਅੰਗੂਠਾ ਫਰੈਕਚਰ ਹੋਇਆ ਪੈਰ ਦਾ ਵੀਰ, ਤੁਰਿਆ ਨਹੀਂ ਜਾਂਦਾ।
ਅੱਛਾ, ਆ ਆ ਆ ਆ ਮਾਰਿਆ?
ਹਾਂ, ਮਾਰਿਆ ਹੋਇਆ ਮੇਰੇ ਪੈਰ ਤੇ।
ਹਿੱਲੇ ਨਹੀਂ ਪਰ ਤੁਸੀਂ ਉਰੋਂ?
ਅਸੀਂ ਨਹੀਂ ਹਿੱਲੇ ਹੈਗੇ, ਅਸੀਂ ਨਿਸ਼ਾਨ ਸਾਹਿਬ ਨਹੀਂ ਛੱਡਿਆ। ਗੱਡੀ ਤੇ ਮੈਨੂੰ ਅੱਗ ਲਾਉਂਦੇ ਸੀ ਉਹ ਨਿਸ਼ਾਨ ਸਾਹਿਬ ਥੱਲੇ।
ਅੱਛਾ
ਆਹ ਬਾਈ ਨੂੰ ਪੁੱਛ ਲੈ, ਗੱਡੀ ਦੇ ਵਿੱਚ ਸੀਗਾ ਮੈਂ, ਇੱਕ ਆ ਬਾਪੂ ਸੀਗਾ, ਅਸੀਂ ਤਿੰਨ ਜਣੇ ਦੀ, ਤਿੰਨ ਬੰਦੇ ਇੱਧਰ ਸੀਗੇ, ਸੱਤ ਬੰਦੇ ਰਹਿ ਗਏ ਸੀ ਉਰੇ।
ਅੱਛਾ ਅੱਛਾ ਬਾਈ।
ਹਾਂ, ਪੁੱਛ ਲੈ ਬਾਪੂ ਨੂੰ, ਬਾਪੂ ਲਵੇ ਇੰਨਾ ਖਜ਼ਾਨਾ ਕਹਿੰਦਾ ਲੈਬ ਬਣਾਈ ਹੋਈ ਵੀਡੀਓ ਤੁਹਾਨੂੰ ਸਾਰੀਆਂ ਦਿਖਾਊਂਗਾ ਵੀ ਕਿਵੇਂ ਡਾਂਗਾ ਵਰਦੀਆਂ ਨੇ ਸਾਡੇ ਤੇ, ਤੁਹਾਨੂੰ ਫੇਰ ਪਤਾ ਲੱਗੂ।
ਹਾਂ, ਨਹੀਂ ਉਰੇ ਤੁਹਾਡਾ ਕੀ ਕਸੂਰ ਸੀ? ਤੁਸੀਂ ਤਾਂ ਬੈਠੇ ਸੀ ਉਰੇ।
ਅਸੀਂ ਤਾਂ ਪੰਜਾਬ 'ਚ ਪੰਜਾਬ 'ਚ ਖੜੇ ਹਾਂ, ਅਸੀਂ ਤਾਂ ਇੱਥੇ ਨਿਸ਼ਾਨ ਸਾਹਿਬ ਖੜੇ ਹਾਂ ਅਸੀਂ।
ਹਾਂ ਹਾਂ।
ਉਹ ਸਾਨੂੰ ਚੇਤਾਵਨੀ ਦਿੰਦੇ ਨੇ, ਤੁਸੀਂ ਆਪਣੇ ਨਿਸ਼ਾਨ ਸਾਹਿਬ ਨਾਲ ਰਹੋ। ਅਸੀਂ ਤਾਂ ਇੱਥੋਂ ਇੰਚ ਨਹੀਂ ਹਿੱਲੇ ਨਿਸ਼ਾਨ ਸਾਹਿਬਾਂ ਤੋਂ, ਸਾਨੂੰ ਉੱਥੋਂ ਚੱਲ ਕੇ ਆ ਕੇ ਉਰੇ ਮਾਰ ਕੇ ਗਏ ਨੇ ਸਾਨੂੰ।
ਨਾਲੇ ਬਾਈ ਮਸ਼ੀਨਰੀ ਨਾਲ ਕਾਹਦਾ ਰੋਸ ਆ ਯਾਰ? ਦੇਖ
ਵੀਰੇ ਫੇਰ ਵੀ ਨੀ ਢਿੱਡ ਭਰਿਆ। ਮੈਂ ਜਦੋਂ ਸੀਸੇ ਭੰਨ ਤੇ ਹਮਲਾ ਹੋ ਗਿਆ, ਤੋਂ ਬਾਅਦ ਇੱਕ ਬੰਦਾ ਆਇਆ, ਇੱਟ ਹੋ ਪਈ ਆ ਸਾਹਮਣੇ ਮੇਰੇ ਮੱਥੇ ਕੋਲ ਦੀ ਨੇ ਭੱਜੇ ਨਹੀਂ ਹੈਗੇ।
ਇਹ ਇਹ ਉਹ ਇੱਟ ਵਿੱਚ ਪਈ ਆ। ਅੱਛਾ
ਹਾਂ, ਪ੍ਰਧਾਨ ਦੀ ਗੱਡੀ ਅੰਮ੍ਰਿਤਸਰ ਵਾਲੇ ਦੀ ਇਹ ਅੱਗ ਲਾਉਂਦੇ ਸੀਗੇ।
ਅੱਛਾ, ਗੱਡੀ ਨੂੰ।